ਤੇ ਮੈਂ ਤੈਨੂੰ ਇਹ ਦੱਸ ਦਿਆਂ 25 ਸਾਲ ਰਹਿ ਗਏ ਜਗਨੂ ਜੇ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗੀਚੀ ਨੂੰ ਪੈ ਗਿਆ ਨਾ ਤੇਰੀ ਗੀਚੀ ਨੂੰ ਕਿ ਚੀਕਾ ਤੇਰੀ ਇਹੋ ਜਿਹਾਂ ਕਢਾਉ ਇਹੋ ਜਿਹਾਂ ਕਢਾਉ ਕਿ ਤੂੰ ਵੇਖੇਗਾ ਕਿ ਬਾਅ ਕਿਹਦੇ ਨਾਲ ਖਿਆ ਸਾਧਰਗਜੀ ਮੈਂ ਰਾਜੇ ਵੜਿੰਗਾਂ ਨੂੰ ਲਈ ਮੈਂ ਹੋਰ ਲੀਡਰਾਂ ਮੰਗੂ ਨਹੀਂ ਜਿਹੜਾ ਮੇਰੇ ਹੋਰ ਲੀਡਰਾਂ ਮੰਗੂ ਨਹੀਂ ਜਿਹੜਾ ਮੈਨੂੰ ਕਵੇ ਕਿ ਤੂੰ ਮੇਰੇ ਵਾਲੇ ਲੋਕਾਂ ਨੂੰ ਸੱਚ ਨਾਲ ਦੱਸਿਆ ਕਰ ਮੈਂ ਵਿਰੋਧੀ ਧਿਰ ਦਾ ਲੀਡਰ ਹਾਂ ਵਿਰੋਧੀ ਦਾ ਕੰਮ ਹੈ ਸਰਕਾਰਾਂ ਨੂੰ ਚਕੰਨੇ ਰੱਖਣਾ ਸਰਕਾਰਾਂ ਦੀ ਕਮੀ ਪੇਸ਼ੀ ਲੋਕਾਂ ਨਾਲ ਧੋਖਾ ਕਰਨਾ ਲੋਕਾਂ ਦੇ ਸਾਹਮਣੇ ਉ ਜਾਕਰ ਕਰਨਾ ਔਰ ਜੇ ਭਗਵੰਤ ਤੂੰ ਸਮਝਦਾ ਹੈਨਾ ਕਿ ਤੂੰ 4 ਫੋਟੇ ਦਾ ਕਿਸੇ ਮੈਨੂੰ ਕਾਬੂ ਕਰ ਲੇਗਾ ਮੈਂ ਹੋ ਜਾ ਧਕਣਾ ਨਾ ਤੈਨੂੰ ਫਿਰ ਲੱਭਣਾ ਵੀ ਨਹੀਂ ਗਿਆ ਆ ਸੀ ਤੇ ਗਿਆ ਕਿੱਧਰ ਮੈਂ ਉਹ ਬੰਦਾ ਏ ਭੁੱਲ ਗਿਆ ਸ਼ਾਇਦ ਸੇਖੋ ਸਾਹਿਬ ਅਜ ਮੈਂ ਤੁਹਾਨੂੰ ਦੱਸਣ ਲੱਗਿਆ 2014 ਦੀ ਗੱਲ ਹੈ ਮੈਨੂੰ ਲੱਗਦਾ ਇਹ ਸ਼ਰਾਬ ਪੀ ਕੇ ਦਿੱਲੀੋਂ ਆਉਂਦਾ ਸੀ ਔਰ ਜ਼ੀਰਕਪੁਰ ਦਾ ਜਿਹੜਾ ਟੋਲਪਲਾਜਾ ਚੰਡੀਗੜ੍ਹ ਵੱੜਨ ਤੋਂ ਪਹਿਲਾਂ ਡੇਰਾ ਵਸੀ ਆਲਾ ਉਹਦੇ ਪੁੱਤ ਨੇ ਸ਼ੇ ਮੈਂ ਮੈਂ ਬੰਦਾ ਵੀ ਦੱਸਦਾ ਅੱਜ ਜੈਣਦਾਰ ਪਰਿਵਾਰ ਹੈ ਜੈਤੋ ਤੋਂ ਮੈਨੂੰ